ਦੂਰਾਂ ਤੋਂ ਸੰਗਤਾਂ ਆਉਂਦੀਆਂ, ਉਹ ਦੁਖੀਆਂ ਵਾਸਤੇ, ਪੁੱਤਰਾਂ ਵਾਸਤੇ ਅੱਠ ਨੁਕਰੇ ਸਰੋਵਰ ਚੋਂ ਜਲ ਲਿਆ ਕੇ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਇੱਥੋਂ ਅਰਦਾਸ ਕਰਾ ਕੇ ਘਰ ਲੈ ਜਾਂਦੀਆਂ। ਘਰ ਜਾ ਕੇ ਚਾਲੀ ਦਿਨ ਪਿੰਡੇ ਇਸ਼ਨਾਨ ਕਰਦੀਆਂ, ਪੰਜ ਐਤਵਾਰ।
ਗੁਰੂ ਅਰਜਨ ਪਾਤਸ਼ਾਹ ਜੀ ਦੇ ਬਹੁਤ ਵਰ ਨੇ ਇਸ ਜਗ੍ਹਾ ਨੂੰ। ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹ ਵੀ ਇਹਨਾਂ ਸਥਾਨਾਂ ਤੇ ਆਉਂਦੇ ਨੇ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈ ਕੇ ਜਾਂਦੇ ਨੇ। ਕੋਹੜੇ ਵੀ ਬਹੁਤ ਰਾਜੀ ਕੀਤੇ ਨੇ ਗੁਰੂ ਸਾਹਿਬ ਨੇ ਇਸ ਜਗ੍ਹਾ ਤੋਂ ਤੇ ਅੱਜ ਵੀ ਹੁੰਦੇ ਨੇ। ਸੋ ਬਾਬਾ ਜੀ ਆਪਾਂ ਨੂੰ ਵੀਡੀਓ ਦੇ ਵਿੱਚ ਦੱਸਣਗੇ ਕਿ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹ ਆ ਕੇ ਇੱਥੇ ਬੀਬੀਆਂ ਕਿਵੇਂ ਇਸ਼ਨਾਨ ਕਰਨ, ਕਿਵੇਂ ਗੁਰੂ ਸਾਹਿਬ ਤੋਂ ਆਪਣੀਆਂ ਖੁਸ਼ੀਆਂ ਲੈਣ ਤੇ ਕੋਹੜੇ ਵੀ ਰਾਜੀ ਹੁੰਦੇ ਨੇ। ਗੁਰੂ ਸਾਹਿਬ ਸਾਰਿਆਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਇਸ ਜਗ੍ਹਾ ਤੋਂ ਪੂਰੀਆਂ ਕਰਦੇ ਨੇ। ਸੋ ਆਜੋ ਨਾਲੇ ਬਾਬਾ ਜੀ ਤੋਂ ਸੁਣਦੇ ਹਾਂ ਸਾਰਾ ਇਤਿਹਾਸ ਤੇ ਨਾਲੇ ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸਾਲ, ਸੱਤ ਮਹੀਨੇ, ਸੱਤ ਦਿਨ ਇਸ ਸਥਾਨ ਤੇ ਰਹੇ। ਉਹ ਟਾਈਮ ਤੇ ਰਹੇ ਜਦੋਂ ਤਰਨਤਾਰਨ ਸਾਹਿਬ ਕਾਰ ਸੇਵਾ ਕਰਾਇਆ ਕਰਦੇ ਸੀ ਦਰਬਾਰ ਸਾਹਿਬ ਦੀ ਸਰੋਵਰ ਦੀ। ਗੁਰੂ ਅਰਜਨ ਦੇਵ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਛੋਟੀ ਵਸਤੂ ਵਿੱਚ ਬਾਬੇ ਬੁੱਢੇ ਪਾਸ ਪੜ੍ਹਿਆ ਕਰਦੇ ਸੀ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ, ਬਾਬਾ ਜੀ, ਪੰਜ ਸਾਲ ਹੋ ਗਏ ਪਿਤਾ ਨੂੰ ਮਿਲਿਆਂ ਨੂੰ, ਪਿਤਾ ਦੇ ਦਰਸ਼ਨਾਂ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ, ਜੇ ਐ ਟਾਈਮ ਚੱਲੀਏ ਦੁਪਹਿਰ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ, ਕਾਰ ਸੇਵਾ ਕਰਾਉਂਦੇ ਦਰਬਾਰ ਸਾਹਿਬ ਦੀ ਸਰੋਵਰ ਦੀ। ਜੇ ਅੰਮ੍ਰਿਤ ਵੇਲੇ ਚੱਲੀਏ, ਪਿੰਡ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਇਸ ਸਥਾਨ ਤੇ ਲੈ ਕੇ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਡਏ ਆ, ਸੰਗਤਾਂ ਬੈਠੀਆਂ ਸੁਣ ਰਹੀਆਂ ਵਾਂ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ। ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ ਤੇਰਾਂ ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਥੰਮ ਤਿਆਰ ਕਰਾਏ। ਉਹਨਾਂ ਆਖਿਆ, ਪੁੱਤਰਾ, ਜਿਤਨਾ ਤੇਰੇ ਮਿਲਿਆ ਸਾਡੇ ਸੀਨੇ ਠੰਡ ਪਈ ਆ, ਇਸ ਸਥਾਨ ਤੇ ਆਈ ਸਾਧ ਸੰਗਤ ਦੇ ਦੁੱਖ ਕੱਟੇ ਜਾਣਗੇ, ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ, ਵਿਛੜਿਆਂ ਦੇ ਮਿਲਾਪ ਹੋਣਗੇ। ਇਹ ਗੁਰਦੁਆਰੇ ਦਾ ਨਾਮ ਦੁਖਨਿਵਾਰਨ ਝੂਲਣੇ ਮਹਿਲ।
ਅੰਮ੍ਰਿਤਸਰ ਸਾਹਿਬ ਤੋਂ ਆਣ ਕੇ ਦੋ ਕੋਹੜੇ ਬੈਠੇ ਮਹਾਰਾਜ ਦੀ ਹਜ਼ੂਰੀ 'ਚ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਸਾਡਾ ਕੋਹੜ ਦੂਰ ਕਰੋ, ਅਸੀਂ ਬੜੇ ਪਛੜੇ ਆਂ, ਸਰੋਵਰੋਂ ਕੱਚੀ ਢਾਹ ਪਈ। ਗੁਰੂ ਅਰਜਨ ਦੇਵ ਜੀ ਕੋਹੜਿਆਂ ਨੂੰ ਕਹਿੰਦੇ, ਪੰਜ ਐਤਵਾਰ ਇਸ ਸਰੋਵਰ ਇਸ਼ਨਾਨ ਕਰੋ, ਪੰਜ ਐਤਵਾਰ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਕੋਹੜੇ ਰਾਜੀ ਕੀਤੇ। ਇੱਕ ਮਾਤਾ ਬੈਠੀ ਸੰਗਤ ਵਿੱਚ, ਜਿਹਨੂੰ ਕਿ ਧੀ ਪੁੱਤ ਦੀ ਆਸ ਹੀ ਨਹੀਂ, ਉਹਨੇ ਉੱਠ ਕੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਕੋਹੜਿਆਂ ਦਾ ਕੋਹੜ ਦੂਰ ਕਰਦੇ ਜੋ, ਮੈਨੂੰ ਪੁੱਤਰ ਦੀ ਦਾਤ ਨਹੀਂ ਦੇ ਸਕਦੇ। ਗੁਰੂ ਅਰਜਨ ਦੇਵ ਨੇ ਮਾਈਆਂ ਵਾਸਤੇ ਅੱਠ ਨੁਕਰਾ ਸਰੋਵਰ ਤਿਆਰ ਕੀਤਾ, ਜਲ ਛੱਡਿਆ, ਮਾਤਾ ਨਾਲ ਭਜਨ ਕੀਤੇ। ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕਰੋ, ਜੋਤਾਂ 'ਚ ਘਿਓ ਪਾਓ, ਫਲਾਂ ਦਾ ਪ੍ਰਸ਼ਾਦ ਲਿਆਓ। ਮਾਤਾ ਨੇ ਗੁਰਾਂ ਦਾ ਬਚਨ ਮੰਨ ਕੇ ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕੀਤੇ, ਜੋਤਾਂ 'ਚ ਘਿਓ ਪਾਇਆ, ਫਲਾਂ ਦਾ ਪ੍ਰਸ਼ਾਦ ਲਿਆਂਦਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਨੇ ਮਾਤਾ ਤੇ ਕਿਰਪਾ ਕੀਤੀ, ਸਾਲ ਪਿੱਛੋਂ ਮਾਤਾ ਨੂੰ ਪੁੱਤਰਾਂ ਦੀਆਂ ਦਾਤਾਂ ਮਿਲੀਆਂ। ਜਿਹੜੀਆਂ ਸੰਗਤਾਂ ਦੀਆਂ ਇੱਥੇ ਮਹਿਲ ਝੂਲਦੇ ਆ, ਦੁਆਰਾਂ ਝੂਲਦੀਆਂ ਵਾ, ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਹਦੇ ਹਾਥੀ ਸੁੰਦਰ ਸਿੰਗਾਰੇ ਮਸਤੀਆਂ ਝੂਲਦੇ ਜਾਂਦੇ ਲਾਹੌਰ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਕਥਾ ਕੀਰਤਨ ਕਰਨ ਡਏ ਆ, ਨਾਲੇ ਸੰਗਤਾਂ ਕਥਾ ਕੀਰਤਨ ਸੁਣਦੀਆਂ, ਨਾਲੇ ਉੱਠ ਕੇ ਬਾਹਰ ਨੂੰ ਹਾਥੀਆਂ ਵੱਲ ਵੇਂਹਦੀਆਂ। ਗੁਰੂ ਸਾਹਿਬ ਕਹਿੰਦੇ, ਭਾਈ ਅਸੀਂ ਕਥਾ ਕੀਰਤਨ ਕਰਨਾ, ਤੁਹਾਡਾ ਧਿਆਨ ਕਿੱਧਰ ਚਲ ਗਿਆ? ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ, ਵੇਖੋ ਗੁਰੂ ਜੀ ਕਿੱਡੇ ਸੋਹਣੇ ਬਾਦਸ਼ਾਹ ਦੇ ਹਾਥੀ ਮਸਤੀ ਝੂਲਦੇ ਜਾਂਦੇ। ਗੁਰੂ ਸਾਹਿਬ ਕਹਿੰਦੇ, ਭਾਈ ਇਹਦੇ ਸਾਹ ਲੈਣ ਵਾਲੀਆਂ ਚੀਜ਼ਾਂ, ਸਾਹ ਆਵੇ ਕਿ ਨਾ ਹੀ ਆਵੇ, ਇਸ ਸਥਾਨ ਤੇ ਗੁਰੂ ਸਾਹਿਬ ਦੇ ਮਹਿਲ ਰਹਿੰਦੀ ਦੁਨੀਆ ਤਾਈਂ ਝੂਲਣਗੇ। ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਉਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਇਸ ਸਥਾਨ ਦੀ ਸੇਵਾ ਸ੍ਰੀਮਾਨ ਸੰਤ ਬਾਬਾ ਖੜਕ ਸਿੰਘ ਜੀ, ਬਾਬੇ ਬੁੱਢੇ ਸਾਹਿਬ ਵਾਲੇ, ਉਹਨਾਂ ਤੋਂ ਵਸਾਏ ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪੁੱਤਰ ਬਾਬਾ ਹੀਰਾ ਸਿੰਘ ਸੇਵਾ ਕਰਾ ਰਹੇ ਝੂਲਣੀ ਮਹਿਲਾਂ ਦੀ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ, ਸੇਵਾ ਦੀ ਗੋਲਕ 'ਚ ਤਿਲ ਫੁੱਲ ਪਾ ਕੇ ਮਹਿਲਾਂ ਦੇ ਹੋਟੇ ਲੈ ਕੇ ਲੰਗਰ ਚੋਂ ਜਲ ਪਾਣੀ ਛਕ ਕੇ ਜਾਣਾ ਭਾਈ। ਜਿਹੜੀਆਂ ਦੂਰਾਂ ਤੋਂ ਸੰਗਤਾਂ ਆਉਂਦੀਆਂ, ਉਹ ਦੁਖੀਆਂ ਵਾਸਤੇ, ਪੁੱਤਰਾਂ ਵਾਸਤੇ ਅੱਠ ਨੁਕਰੇ ਸਰੋਵਰ ਚੋਂ ਜਲ ਲਿਆ ਕੇ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਇੱਥੋਂ ਅਰਦਾਸ ਕਰਾ ਕੇ ਘਰ ਲੈ ਜਾਂਦੀਆਂ। ਘਰ ਜਾ ਕੇ ਚਾਲੀ ਦਿਨ ਪਿੰਡੇ ਇਸ਼ਨਾਨ ਕਰਦੀਆਂ, ਪੰਜ ਐਤਵਾਰ ਸਿਰਫ ਕੇਸੀ ਇਸ਼ਨਾਨ ਕਰਦੀਆਂ, ਦੋ ਟਾਈਮ ਜਲ ਛਕਦੀਆਂ, ਗੁਰੂ ਸਾਹਿਬ ਨੂੰ ਯਾਦ ਕਰਦੀਆਂ। ਗੁਰੂ ਸਾਹਿਬ ਦੁਖੀਆਂ ਦੇ ਦੁੱਖ ਕੱਟ ਦਿੰਦੇ, ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਦੇ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਭਾਈ।